मेरी किस्मतों को मिले हाथ तेरे, फिर से लकीरें दिखने लगी।
ਮੈਂ ਫਾਦਰ ਵਿਲੀਅਮ ਸਹੋਤਾ, ਰੋਮਨ ਕੈਥਲਿਕ ਚਰਚ ਦੇ ਪ੍ਰੀਸਟ ਹਾਂ ਔਰ ਸੇਂਟ ਜੋਸਫ ਕੈਥਲਿਕ ਚਰਚ ਕਾਹਨੂੰਵਾਨ ਤੋਂ ਇਸ ਸਮੇਂ ਅ, ਤੁਹਾਡੇ ਮੀਡੀਆ ਦੇ ਰਾਹੀਂ ਅ, ਜੋ ਸਾਰੀ ਅ, ਦਰਸ਼ਕਾਂ ਦੇ ਨਾਲ ਗੱਲਬਾਤ ਕਰ ਰਿਹਾ ਹਾਂ। ਔਰ ਅੱਜ ਫਸਟ ਜਨਵਰੀ ਹੈ ਦੋ ਹਜ਼ਾਰ ਚੌਵੀ ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਪ੍ਰਭੂ ਨੇ ਸਾਨੂੰ ਇਹ ਨਵਾਂ ਸਾਲ ਦਿੱਤਾ ਹੈ ਔਰ ਦੋ ਹਜ਼ਾਰ ਤੇਈ ਵੀ ਸਾਡੇ ਸਭ ਦੇ ਲਈ ਬੜਾ ਖੁਸ਼ੀਆਂ ਅਤੇ ਬਰਕਤਾਂ ਵਾਲਾ ਸਮਾਂ ਰਿਹਾ। ਸਾਡੇ ਲੋਕਾਂ ਨੂੰ ਬਹੁਤ ਸਾਰੀਆਂ ਬਰਕਤਾਂ ਮਿਲੀਆਂ ਅਤੇ ਮੈਂ ਸਮਝਦਾ ਹਾਂ ਜੀਵਨ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਵੀ ਆਏ ਹੋਣਗੇ ਹਰ ਇੱਕ ਦੀ ਲਾਈਫ ਦੇ ਵਿੱਚ, ਲੇਕਿਨ ਪ੍ਰਭੂ ਦੀ ਬਾਣੀ ਵਿੱਚ ਲਿਖਿਆ ਹੈ, ਪ੍ਰਭੂ ਸਾਨੂੰ ਕਹਿੰਦਾ ਹੈ, ਸੁੱਖ ਅਤੇ ਦੁੱਖ ਦੋਨਾਂ ਘੱਲਣ ਵਾਲਾ ਮੈਂ ਆਪ ਹਾਂ। ਸਾਡੇ ਜੀਵਨ ਦੇ ਵਿੱਚ ਦੁੱਖ ਵੀ ਆਉਂਦੇ ਹਨ, ਸੁੱਖ ਵੀ ਆਉਂਦੇ ਹਨ ਅਤੇ ਖਾਸ ਕਰਕੇ ਮੈਂ ਆਪਣੇ ਮਸੀਹ ਭਾਈਚਾਰੇ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜਦੋਂ ਪ੍ਰਭੂ ਸਾਡੇ ਨਾਲ ਹੈ, ਉਦੋਂ ਸਾਡੇ ਵਿਰੁੱਧ ਕੋਈ ਨਹੀਂ ਹੋ ਸਕਦਾ। ਔਰ ਅੱਜ ਅਸੀਂ ਬੜੀ ਖੁਸ਼ੀ ਦੇ ਨਾਲ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਆਪਣੇ ਪੰਜਾਬ ਪ੍ਰਦੇਸ਼ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ, ਸਭ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ, ਕਿ ਅਸੀਂ ਆਓ ਅਸੀਂ ਸਾਰੇ ਮਿਲ ਕੇ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹੀਏ ਅਤੇ ਇਸ ਪੰਜਾਬ ਨੂੰ ਇੱਕ ਸੋਨੇ ਦੀ ਚਿੜੀਆ ਬਣਾਈਏ, ਜਿੱਥੇ ਸਾਰੇ ਭਾਈਚਾਰੇ ਦੇ ਲੋਕ ਮਿਲ ਕੇ ਖੁਸ਼ੀਆਂ ਦੇ ਚਾਵਾਂ ਦੇ ਨਾਲ ਆਪਣੇ ਤਿਉਹਾਰਾਂ ਨੂੰ ਮਨਾਉਣ ਔਰ ਸਾਰੇ ਮਿਲ ਕੇ ਨਵੇਂ ਸਾਲ ਨੂੰ ਜੋ ਜੀ ਆਇਆਂ ਨੂੰ ਆਖਣ ਔਰ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨ ਕਿ ਸਾਡੇ ਸਭ ਦੇ ਲਈ ਖੁਸ਼ੀਆਂ ਵਾਲਾ ਹੋਵੇ, ਸਾਡੇ ਬੱਚਿਆਂ ਦੇ ਲਈ ਖੁਸ਼ੀਆਂ ਵਾਲਾ ਹੋਵੇ, ਨੌਜਵਾਨਾਂ ਦੇ ਲਈ ਖੁਸ਼ੀਆਂ ਵਾਲਾ ਹੋਵੇ ਅਤੇ ਸਾਡੇ ਪੰਜਾਬ ਦੇ ਵਿੱਚੋਂ ਹਰ ਤਰ੍ਹਾਂ ਦੀਆਂ ਬੁਰਾਈਆਂ ਜੋ ਖਤਮ ਹੋ ਜਾਣ, ਹਰ ਤਰ੍ਹਾਂ ਦੇ ਘਮੰਡ, ਹਰ ਤਰ੍ਹਾਂ ਦੇ ਈਰਖਾ, ਵੈਰ ਵਿਰੋਧ ਦੂਰ ਹੋ ਜਾਣ ਔਰ ਬੱਚੇ ਇੱਕ ਚੰਗੇ ਨਾਗਰਿਕ ਬਣ ਕੇ ਆਪਣੇ ਧਰਮ ਅਤੇ ਆਪਣੇ ਮਾਂ ਬਾਪ ਦੀ ਸੇਵਾ ਕਰੇ। ਮੈਂ ਇੱਕ ਵਾਰ ਸਾਰਿਆਂ ਨੂੰ ਆਪਣੇ ਵੱਲੋਂ ਹੈਪੀ ਨਿਊ ਈਅਰ ਆਖਦਾ ਹਾਂ ਔਰ ਨਾਲ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਵੀ ਦਿੰਦਾ ਹਾਂ। ਮੈਂ ਆਪਣੇ ਚਰਚ ਵੱਲੋਂ, ਆਪਣੀ ਕਲੀਸਿਆ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ ਆਪਣੇ ਦੇਸ਼ ਵਾਸੀਆਂ ਨੂੰ ਅਤੇ ਮੈਂ doctor Sudesh Kandiara, Chairman, Christian Coordination Committee Punjab, ਆਪਣੇ ਦੇਸ਼ ਵਾਸੀਆਂ ਨੂੰ ਅਤੇ ਆਪਣੇ ਪੰਜਾਬ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਵੇਂ ਸਾਲ ਦੀਆਂ ਸ਼ੁਭ ਵਧਾਈ ਦਿੰਦਾ, ਕਿਉਂਕਿ ਇਹ ਜਿਹੜਾ ਨਵਾਂ ਸਾਲ ਹੈ, ਹਰ ਕਿਸੇ ਦੇ ਲਈ ਸੁੱਖ ਸੁਖਾਂ ਨਾਲ ਆਏ ਅਤੇ ਦੇਸ਼ ਦੀ ਖੁਸ਼ਹਾਲੀ ਲਈ ਅਤੇ ਪੰਜਾਬ ਦੀ ਖੁਸ਼ਹਾਲੀ ਲਈ ਇਹ ਨਵਾਂ ਸਾਲ ਜੋ ਚੜ੍ਹਿਆ ਹੈ, ਸਾਰਿਆਂ ਦੇ ਲਈ ਬਹੁਤ ਹੀ ਵਧੀਆ ਅਤੇ ਸ਼ੁਭ ਭਾਵਨਾ ਦੇ ਨਾਲ ਮੈਂ ਇਸ ਦੀ ਨਵੇਂ ਸਾਲ ਦੀ ਵਧਾਈ ਦਿੰਦਾ ਹਾਂ।